ਹੁਣ ਸੁਣ ਕੇ ਆਨੰਦ ਲਓ ਵੀ ਪਤੀ ਆਪਦੀ ਪਤਨੀ ਨੂੰ ਕਿਹੜੇ ਕਿਹੜੇ ਢੰਗਾਂ ਨਾਲ ਖੁਸ਼ ਰੱਖ ਸਕਦਾ ਹੈ। ਕਰੀਏ ਬਾਬਾ ਸਾਂਝਾ। ਓ ਪਤੀ ਪਤਨੀ ਵਿਚਾਲੇ ਹੁੰਦੀ ਰਹਿੰਦੀ ਐ ਲੜਾਈ।
ਇਸ ਦੁੱਖ ਨੇ ਤਾਂ ਪਈ ਐ ਸਾਰੀ ਦੁਨੀਆ ਤਬਾਹੀ।
ਪਤੀ ਪਤਨੀ ਵਿਚਾਲੇ ਹੁੰਦੀ ਰਹਿੰਦੀ ਐ ਲੜਾਈ।
ਔਰ ਇਸ ਦੁੱਖ ਨੇ ਤਾਂ ਪਈ ਐ ਸਾਰੀ ਦੁਨੀਆ ਤਬਾਹੀ।
ਅਸੀਂ ਦੱਸੀਏ ਇਲਾਜ, ਤੁਸੀਂ ਹਾਂ ਤਾਂ ਕਰੋ। ਅਸੀਂ ਦੱਸਾਂਗੇ ਇਲਾਜ, ਤੁਸੀਂ ਹਾਮੀ ਤਾਂ ਭਰੋ।
ਓ ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ।
ਘਰ ਵਾਲੀ ਹੈ ਸੁਨੱਖੀ, ਘਰ ਵਾਲੀ ਹੈ ਸੁਨੱਖੀ, ਪਰ ਸੂਰਤ ਹੈ ਰੋਣੀ।
ਕਹਿ ਦੋ ਤੇਰੀ ਤਾਂ ਸਮੈਲ ਹੇਮਾ ਮਾਲਿਨੀ ਤੋਂ ਸੋਹਣੀ।
ਘਰ ਵਾਲੀ ਹੈ ਸੁਨੱਖੀ, ਪਰ ਸੂਰਤ ਹੈ ਰੋਣੀ।
ਕਹਿ ਦੋ ਤੇਰੀ ਤਾਂ ਸਮੈਲ ਕੈਟਰੀਨਾ ਤੋਂ ਵੀ ਸੋਹਣੀ।
ਉਹਦੇ ਹੱਥਾਂ 'ਚੋਂ ਮੋਬਾਈਲ ਫੜ ਸਾਈਡ ਤੇ ਧਰੋ। ਹੱਥਾਂ 'ਚੋਂ ਮੋਬਾਈਲ ਫੜ ਸਾਈਡ ਤੇ ਧਰੋ।
ਓ ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ।
ਜਦੋਂ ਢਿੱਲੀ ਮੱਠੀ ਹੋ ਜੇ, ਜਦੋਂ ਢਿੱਲੀ ਮੱਠੀ ਹੋ ਜੇ, ਘੜੀ ਘੁੱਟ ਦਿਓ ਲੱਤਾਂ।
ਮਾਈ ਡਾਰਲਿੰਗ ਕਹਿ ਕੇ ਹੱਥ ਫੜੋ ਵਿੱਚ ਹੱਥਾਂ।
ਜਦੋਂ ਢਿੱਲੀ ਮੱਠੀ ਹੋ ਜੇ, ਘੜੀ ਘੁੱਟ ਦਿਓ ਲੱਤਾਂ।
ਮਾਈ ਡਾਰਲਿੰਗ ਕਹਿ ਕੇ ਹੱਥ ਫੜੋ ਵਿੱਚ ਹੱਥਾਂ।
ਕਿਸੇ ਵੈਦ ਤੋਂ ਬਗੈਰ ਉਹਦੇ ਦੁੱਖੜੇ ਹਰੋ। ਵੈਦ ਤੋਂ ਬਿਨਾਂ ਹੀ ਉਹਦੇ ਦੁੱਖੜੇ ਹਰੋ।
ਓ ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ।
ਪੁੱਠੇ ਤਵੇ ਜਿਹਾ ਹੋਵੇ, ਕਾਲੇ ਤਵੇ ਜਿਹਾ ਹੋਵੇ, ਭਾਵੇਂ ਮੈਡਮ ਦਾ ਰੰਗ।
ਐ ਜੋ ਮੂਡ ਜਿਹਾ ਬਣਾ ਕੇ ਤੂੰ ਤਾਂ ਚੌਦਵੀਂ ਦਾ ਚੰਦ।
ਪੁੱਠੇ ਤਵੇ ਜਿਹਾ ਹੋਵੇ ਭਾਵੇਂ ਵੀਰੇ ਉਹਦਾ ਰੰਗ।
ਐ ਜੋ ਮੂਡ ਜਿਹਾ ਬਣਾ ਕੇ ਤੂੰ ਤਾਂ ਚੌਦਵੀਂ ਦਾ ਚੰਦ।
ਭਾਵੇਂ ਅੰਦਰੋਂ ਨਾ ਮਰੋ, ਉੱਤੋਂ ਉੱਤੋਂ ਤਾਂ ਮਰੋ। ਅੰਦਰੋਂ ਨਾ ਮਰੋ, ਉੱਤੋਂ ਉੱਤੋਂ ਤਾਂ ਮਰੋ।
ਓ ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ।
ਭਾਵੇਂ ਮਾੜੇ ਹੋਣ ਪੇਕੇ, ਭਾਵੇਂ ਮਾੜੇ ਹੋਣ ਪੇਕੇ, ਪਰ ਆਪਾਂ ਨਹੀਂ ਕਹਿਣਾ।
ਸਦਾ ਸਿਫਤਾਂ ਦੇ ਪੁਲ ਵੀਰੋ ਬੰਨ੍ਹਦੇ ਹੀ ਰਹਿਣਾ।
ਭਾਵੇਂ ਨੰਗ ਹੋਣ ਪੇਕੇ, ਪਰ ਨੰਗ ਨਹੀਂ ਕਹਿਣਾ।
ਸਦਾ ਸਿਫਤਾਂ ਦੇ ਪੁਲ ਆਪਾਂ ਬੰਨ੍ਹਦੇ ਹੀ ਰਹਿਣਾ।
ਫਿਰ ਬਿਨਾਂ ਹੀ ਜਹਾਜ਼ੋਂ ਭਵ ਸਾਗਰ ਤਰੋ, ਬਿਨਾਂ ਹੀ ਜਹਾਜ਼ੋਂ ਭਵ ਸਾਗਰ ਤਰੋ।
ਓ ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ।
ਲੈ ਦੋ 8 ਕੁ ਮਹੀਨੇ ਪਿੱਛੋਂ ਇੱਕ ਅੱਧਾ ਸੂਟ।
ਵਾਂਗ ਫੌਜੀਆਂ ਦੇ ਮਾਰੂ ਖੜ੍ਹ ਬੂਹੇ 'ਚ ਸਲੂਟ।
ਬਾਬੇ, ਉਹ 8 ਮਹੀਨੇ ਸੂਟ ਬਿਨਾਂ ਜਿਹੜਾ ਤੁਹਾਡੇ ਵਾਲੀਆਂ ਜ਼ਮਾਨੇ ਵਾਲੀਆਂ ਸੀ, ਉਹ ਤਾਂ ਸਾਰ ਲੈਂਦੀਆਂ ਹੋਣਗੀਆਂ 8 ਮਹੀਨੇ। ਸਾਡੇ ਵਾਲੀਆਂ ਨਹੀਂ ਸਾਰਦੀਆਂ ਸੂਟ ਬਿਨਾਂ 8 ਮਹੀਨੇ। ਹੁਣ ਤਾਂ ਜੇ ਖੁਸ਼ ਰੱਖਣੀ ਹੈ, ਚੜ੍ਹੇ ਮਹੀਨੇ।
ਉਹ ਲੈ ਦੋ ਚੜ੍ਹੇ ਹੀ ਮਹੀਨੇ ਪਿੱਛੋਂ ਇੱਕ ਅੱਧਾ ਸੂਟ।
ਵਾਂਗ ਫੌਜੀਆਂ ਦੇ ਮਾਰੂ ਖੜ੍ਹੇ ਬੂਹੇ 'ਚ ਸਲੂਟ।
ਨਾਲੇ ਮੁੰਡੇ ਨੂੰ ਵੀ ਆਖੂ ਬਾਏ ਪਾਪਾ ਨੂੰ ਕਰੋ, ਬੇਟੇ ਨੂੰ ਵੀ ਆਖੂ ਟਾਟਾ ਡੈਡੀ ਨੂੰ ਕਰੋ।
ਉਹ ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ।
ਖੱਟਾ ਖਾਣ ਦੀ ਸ਼ੌਕੀਨ ਮੰਗੇ ਬਰਫੀ ਜਾਂ ਡੋਸੇ।
ਲੈ ਦਿਓ ਗੋਭੀ ਦੇ ਪਕੌੜੇ ਜਾਂ ਕਰਾਰੇ ਜਿਹੇ ਸਮੋਸੇ।
ਖੱਟਾ ਖਾਣ ਦੀ ਸ਼ੌਕੀਨ ਮੰਗੇ ਬਰਫੀ ਜਾਂ ਡੋਸੇ।
ਲੈ ਦਿਓ ਗੋਭੀ ਦੇ ਪਕੌੜੇ ਜਾਂ ਕਰਾਰੇ ਜਿਹੇ ਸਮੋਸੇ।
ਗੋਲ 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 ਗੱਪਾ ਲੈ ਕੇ ਜੀਭ ਤੇ ਧਰੋ। ਗੋਲ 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 ਗੱਪਾ ਲੈ ਕੇ ਜੀਭ ਤੇ ਧਰੋ।
ਉਹ ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ। ਖੁਸ਼ ਮੈਡਮੀ ਰਹੂਗੀ, ਨੋਟ ਨੁਕਤੇ ਕਰੋ।